ਪਿਛਲੇ ਦਿਨੀਂ ਜਿਹੜੇ ਈਰਾਨ ਦੇ ਵਿੱਚ ਆਪਣੇ ਤਿੰਨ ਪੰਜਾਬੀ ਬੱਚੇ ਜਿਹੜੇ, ਜਿਨ੍ਹਾਂ ਨੂੰ ਆਸਟ੍ਰੇਲੀਆ ਲਿਜਾਣ ਦਾ ਟਰੈਵਲ ਏਜੰਟਾਂ ਨੇ ਲਾਰਾ ਲਾਇਆ ਸੀ, ਪਰ ਰਸਤੇ 'ਚ ਜਾ ਕੇ, ਈਰਾਨ ਦੇ ਵਿੱਚ ਜਾ ਕੇ ਪਾਕਿਸਤਾਨ ਦੇ ਉਹ ਏਜੰਟ ਸੀ ਅੱਗੇ ਤੋਂ ਅੱਗੇ, ਉਹਨਾਂ ਨੇ ਅਗਵਾ ਕਰ ਲਿਆ। ਕਿੰਨੇ ਦਿਨ ਤੁਹਾਨੂੰ ਅਗਵਾ ਕਰਕੇ ਰੱਖਿਆ ਉਹਨਾਂ ਨੇ?
ਸਰ, ਇੱਕ ਮਹੀਨਾ।
ਮਹੀਨਾ।
ਇੱਕ ਮਹੀਨਾ। ਕਿੰਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲ?
ਇੱਕ ਮਈ ਤੋਂ ਲੈ ਕੇ ਇੱਕ ਜੂਨ ਤੱਕ ਅਠਾਰਾਂ ਅਠਾਰਾਂ ਲੱਖ ਰੁਪਏ ਏਜੰਟ ਨੇ ਲਿਆ ਤੇ then ਜਿਹੜੀ ਆਪਾਂ ਤੋਂ ਰੈਂਸਮ ਮੰਗੀ ਸੀਗੀ, ਉਹ ਪਹਿਲਾਂ ਦੋ ਕਰੋੜ ਸੀਗੀ, then ਇੱਕ ਲੱਖ ਦੀ ਹੋਈ, ਫਿਰ ਉਹ ਚੁਰੰਜਾ ਲੱਖ ਦੀ, ਮਤਲਬ ਆ ਕੇ ਗੱਲ ਉਹ ਕਹਿ ਰਹੇ ਸੀ ਵੀ ਸਾਨੂੰ ਚੁਰੰਜਾ ਲੱਖ ਦਿਓ। ਉਹਨਾਂ ਦਾ ਪਾਕਿਸਤਾਨ ਨਾਲ ਲਿੰਕ ਆ ਤੇ ਉਹਨਾਂ ਦੇ ਚਾਰ ਏਜੰਟ ਹੈਗੇ ਆ ਵੀ ਪਾਕਿਸਤਾਨ ਦੇ, ਉਹਨਾਂ ਦੇ ਨਾਮ ਹੈਗੇ ਆ ਮੇਰੇ ਕੋਲ।
ਅੱਛਾ, ਤੇ ਇਹ ਇਹ ਜਿਹੜਾ ਟਰੈਵਲ ਏਜੰਟ ਸੀਗਾ, ਇੱਥੋਂ ਦਾ ਸੀਗਾ?
ਇਹ ਹੁਸ਼ਿਆਰਪੁਰ ਦਾ ਹੀ, ਅਟਵਾਲ ਓਵਰਸੀਜ਼, ਧੀਰਜ ਅਟਵਾਲ ਤੇ ਆਪਣਾ ਕਮਲ ਅਟਵਾਲ, ਦੋਨੋਂ ਬ੍ਰਦਰ ਨੇ। ਧੀਰਜ ਇਹਨਾਂ 'ਚ ਮੇਨ ਆ ਸਰ।
ਧੀਰਜ?
ਧੀਰਜ ਅਟਵਾਲ।
ਅੱਛਾ, ਉਹਦੇ ਖਿਲਾਫ ਅਜੇ ਕਾਰਵਾਈ ਹੋਈ ਕਿ ਨਹੀਂ?
ਸਰ, ਹਾਲੇ ਤੱਕ ਤਾਂ ਕੁਝ ਨਹੀਂ ਹੋਇਆ। ਪੁਲਿਸ ਵਾਲੇ ਬੁਲਾਉਂਦੇ ਆ, ਬਿਆਨ ਆਪਾਂ ਤੋਂ ਲੈ ਰਹੇ ਆ ਵੀ ਜਾਂ ਤਾਂ ਤੁਸੀਂ ਅਹ, ਵੀ ਮਤਲਬ ਇਹਨਾਂ ਨੂੰ ਫੜਿਆ ਜਾਵੇ ਨਾ, ਜਿਹੜੇ ਆਪਣੇ ਕੀ ਕਹਿੰਦੇ ਹੁੰਦੇ ਆ ਏਜੰਟ ਆ, ਇਹਨਾਂ ਨੂੰ ਫੜਿਆ ਜਾਵੇ, ਕਿਉਂਕਿ ਜਿਹੜੀ ਸਾਡੀ ਕੰਡੀਸ਼ਨ ਆ ਉਹ ਬਿਲਕੁਲ ਅਹ, ਮਤਲਬ ਟਰੋਮਾ ਟਾਈਪ ਲਾ ਲਓ ਵੀ ਤੁਸੀਂ ਹਨਾ, ਕਿਉਂਕਿ ਕੱਟ ਵਗੈਰਾ ਕਾਫੀ ਲੱਗੇ ਹੋਏ
ਹਾਂ।
ਸਾਨੂੰ ਮੈਂਟਲ
ਤਿੰਨਾਂ ਦੇ।
ਅੱਛਾ।
ਤੇ ਲਾਈਕ
ਟੌਰਚਰ ਬਹੁਤ ਕੀਤਾ।
ਹਾਂਜੀ, ਲੱਤਾਂ ਤੇ ਮੇਰੀ ਮਤਲਬ ਟੌਰਚਰ ਬਹੁਤ ਕੀਤਾ ਹੋਇਆ ਮੈਂਟਲੀ ਤੇ ਆਪਣਾ ਫਿਜ਼ੀਕਲੀ।
ਨਹੀਂ, ਤੈਨੂੰ ਹਸਪੀਟਲ 'ਚ ਕਿੰਨੀਆਂ ਕੁ ਸੱਟਾਂ ਲਾਈਆਂ ਉਹਨਾਂ ਨੇ?
ਸਰ,
ਸਰ, ਮਤਲਬ ਮੈਂ ਤੁਹਾਨੂੰ ਦੱਸਦਾ, ਸਿਰ ਦੇ ਵਿੱਚ ਸਰ ਲੋਹੇ ਦਾ ਜਿਵੇਂ ਆਪਣੀ ਪ੍ਰਾਈਵੇਟ ਸੀ ਅਹ ਆਪਣੀ ਸੀਖ ਹੁੰਦੀ ਆ ਨਾ, ਸੀਖ, ਉਹ ਮਾਰੀਆਂ ਹੋਈਆਂ ਨੇ, ਜਾਂ ਛਾਤੀ ਦੇ ਮਸਲ ਟੁੱਟੇ ਹੋਏ ਆ, ਰੀੜ੍ਹ ਦੀਆਂ ਹੱਡੀਆਂ ਦੇ ਮਤਲਬ ਮਣਕੇ, ਢੂਹੀ ਦੇ ਮਾਰੇ ਹੋਏ ਆ, ਬਟ ਉਹ ਹੀਲ ਹੋ ਗਿਆ।
ਹਾਂ।
ਜਿਹੜੇ ਲੱਤਾਂ ਵਾਲੇ ਕੱਟ ਆ ਉਹ ਜ਼ਿਆਦਾ ਵੱਡੇ ਸੀਗੇ, ਜਿਵੇਂ ਮੇਰੀ ਹਾਫ ਲੱਤ ਸੁੰਨ ਆ। ਜਸਪਾਲ ਦੇ ਲੱਤਾਂ ਤੇ ਮਾਰਿਆ ਤੇ ਅੰਮ੍ਰਿਤਪਾਲ ਦੇ ਲੱਤਾਂ ਤੇ ਵੀ ਜ- ਪੰਜ ਕੱਟ ਆ ਚਾਕੂ ਦੇ।
ਹਾਂ। ਹਾਂ।
ਤੇ ਮੈਂਟਲੀ ਤੇ ਬਾਕੀ ਹੋਰ ਵੀ ਕਾਫੀ ਕੁਝ ਕੀਤਾ ਆ, ਮਤਲਬ ਕਈ ਵਾਰ ਫੋਨ ਤੇ ਆਪਾਂ ਕੀ ਦੱਸੀਏ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੇ, ਠੀਕ ਹੋ?
ਬਸ ਵਧੀਆ ਜੀ।
ਤੇ ਤੀਸਰਾ ਤੀਸਰਾ ਸਾਥੀ ਕਿੱਥੇ ਆ?
ਇੱਕ ਮੈਂ ਆ ਜੀ, ਇੱਕ ਜਸਪਾਲ ਸਿੰਘ, ਇੱਕ ਅੰਮ੍ਰਿਤਪਾਲ ਸਿੰਘ ਆ ਜੀ ਉੱਪਰ।
ਅੱਛਾ, ਮੈਨੂੰ ਜੁੱਧਵੀਰ ਜੀ ਨਜ਼ਰ ਆ ਰਹੇ, ਅੰਮ੍ਰਿਤਪਾਲ ਜੀ ਨਹੀਂ ਆ ਰਹੇ। ਤੁਹਾਡਾ ਕੀ ਨਾਂ ਆ?
ਸਰ, ਮੇਰਾ ਨਾਮ ਹੁਸ਼ਨਪ੍ਰੀਤ ਹੈ ਜੀ, ਮੈਂ ਸੰਗਰੂਰ ਤੋਂ ਆ ਜੀ, ਧੂਰੀ ਹਸਪੀਟਲ ਚ ਆ।
ਅ- ਅੱਛਾ, ਤੁਸੀਂ ਧੂਰੀ ਹਸਪੀਟਲ ਤੋਂ, ਉੱਥੇ ਧੂਰੀ ਤੋਂ ਜੋ?
ਹਾਂਜੀ, ਮੈਂ ਧੂਰੀ ਤੋਂ ਹੀ ਖਾਸ।
ਅੱਛਾ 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 ਦੂਸਰੇ ਸਾਥੀ ਕਿੱਥੇ ਨੇ?
ਜਸਪਾਲ ਸਿੰਘ, ਜਸਪਾਲ, ਤੇਰੀ ਵੀਡੀਓ ਨਹੀਂ ਚੱਲ ਰਹੀ। ਜਸਪਾਲ ਸਿੰਘ
ਤੁਸੀਂ ਵੀ ਬੋਲੋ ਯਾਰ, ਅਮਰ ਤੂੰ ਵੀ ਬੋਲ, ਦੱਸੋ ਕਿੱਥੋਂ ਆ ਅਸੀਂ।
ਹੈਲੋ।
ਸਰ, ਮੈਂ ਅੰਮ੍ਰਿਤਪਾਲ ਹੁਸ਼ਿਆਰਪੁਰ ਤੋਂ।
ਆ- ਅੱਛਾ, ਹੁਸ਼ਿਆਰਪੁਰ ਤੋਂ?
ਹਾਂਜੀ।
ਅੱਛਾ, ਤੇ ਤੀਸਰਾ ਸਾਥੀ?
ਮੈਂ ਸਰ।
ਸਿੰਘ ਲੰਗੜੋਏ ਤੋਂ।
ਹਾਂਜੀ,
ਨਵਾਂ ਸ਼ਹਿਰ ਹੈ।
ਨਵਾਂ ਸ਼ਹਿਰ, ਜਸਪਾਲ ਸਿੰਘ।
ਅੱਛਾ, ਜਸਵਾਲ ਸਿੰਘ। ਅੱਛਾ, ਮੈਂ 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 ਬੇਟਾ ਤੁਹਾਨੂੰ ਮੇਰੀ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਮੈਂ ਇਸ ਵੇਲੇ ਲਾਈਵ ਆ, ਆਪਣੀ ਗੱਡੀ ਦੇ ਵਿੱਚ ਜਾ ਰਿਹਾ, ਵੀਡੀਓ ਤੇ ਆਪਾਂ ਗੱਲ ਕਰ ਰਹੇ ਹਾਂ। ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੇ ਈਰਾਨ ਦੇ ਵਿੱਚ ਆਪਣੇ ਤਿੰਨ ਪੰਜਾਬੀ ਬੱਚੇ ਜਿਹੜੇ, ਜਿਨ੍ਹਾਂ ਨੂੰ ਆਸਟ੍ਰੇਲੀਆ ਲਿਜਾਣ ਦਾ ਟਰੈਵਲ ਏਜੰਟਾਂ ਨੇ ਲਾਰਾ ਲਾਇਆ ਸੀ, ਪਰ ਰਸਤੇ 'ਚ ਜਾ ਕੇ, ਈਰਾਨ ਦੇ ਵਿੱਚ ਜਾ ਕੇ ਪਾਕਿਸਤਾਨ ਦੇ ਉਹ ਏਜੰਟ ਸੀ ਅੱਗੇ ਤੋਂ ਅੱਗੇ, ਉਹਨਾਂ ਨੇ ਅਗਵਾ ਕਰ ਲਿਆ ਔਰ ਬੜੀ ਮੁਸ਼ਕਲ ਇਹਨਾਂ ਦੇ ਮਾਪੇ ਜਿਹੜੇ ਆ ਉਹ ਮੇਰੇ ਕੋਲ ਆਏ ਸੀ। ਬੇਟਾ, ਤੁਹਾਡੇ ਮਾਪੇ ਮੇਰੇ ਕੋਲ ਆਏ ਸੀਗੇ, ਤੁਹਾਡੇ ਮਤਲਬ ਮੇਰੇ ਦਫ਼ਤਰ ਦੇ ਨਾਲੇ ਦੇ ਵਿੱਚ ਆਏ ਸੀਗੇ ਤੇ ਉਹਦੇ ਤੋਂ ਬਾਅਦ ਮੈਂ ਇਹ ਪੈਰਵਾਈ ਸ਼ੁਰੂ ਕੀਤੀ। ਉਹ ਤੋਂ ਬਾਅਦ ਮੈਂ ਵਿਦੇਸ਼ ਮੰਤਰਾਲੇ ਦੇ ਨਾਲ, ਈਰਾਨ ਦੇ ਵਿੱਚ ਜਿਹੜੀ ਇੰਡੀਅਨ ਐਮਬੈਸੀ ਆ ਉਹਦੇ ਨਾਲ ਸੰਪਰਕ ਸਾਧ ਕੇ, ਈਮੇਲਾਂ ਕਰਕੇ ਤੇ ਤੁਹਾਡੀ ਰਿਹਾਈ ਜਿਹੜੀ ਹੈ, ਤੁਹਾਨੂੰ ਜਿਹੜਾ ਟਰੈਵਲ ਏਜੰਟਾਂ ਨੇ ਅਗਵਾ ਕੀਤਾ ਸੀ ਉਹਨਾਂ ਕੋਲ ਛਡਾਉਣ ਦਾ ਜਿਹੜਾ ਇੱਕ ਉਪਰਾਲਾ ਕੀਤਾ, ਜਿਸ 'ਚ ਆਪਾਂ ਸਫਲ ਹੋ ਗਏ ਹਾਂ। ਤੁਸੀਂ ਤੁਸੀਂ ਕੱਲ ਆਏ ਹੋ?
ਧੰਨਵਾਦ।
ਕੱਲ ਆਏ?
ਮੈਂ ਪਰਸੋਂ ਰਾਤ ਆਏ ਆ ਜੀ।
ਪਰਸੋਂ ਰਾਤ।
ਬਾਈ ਜੂਨ।
ਕਿੰਨੇ ਦਿਨ ਤੁਹਾਨੂੰ ਅਗਵਾ ਕਰਕੇ ਰੱਖਿਆ ਉਹਨਾਂ ਨੇ?
ਸਰ, ਇੱਕ ਮਹੀਨਾ।
ਇੱਕ ਮਹੀਨਾ,
ਇੱਕ ਮਹੀਨਾ।
ਹਾਂਜੀ।
ਕਿੰਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲ?
ਇੱਕ ਮਈ ਤੋਂ ਲੈ ਕੇ ਇੱਕ ਜੂਨ ਤੱਕ ਅਠਾਰਾਂ ਅਠਾਰਾਂ ਲੱਖ ਰੁਪਏ ਏਜੰਟ ਨੇ ਲਿਆ ਤੇ then ਜਿਹੜੀ ਆਪਾਂ ਤੋਂ ਰੈਂਸਮ ਮੰਗੀ ਸੀਗੀ ਉਹ ਪਹਿਲਾਂ ਦੋ ਕਰੋੜ ਸੀਗੀ, then ਇੱਕ ਲੱਖ ਦੀ ਹੋਈ, ਫਿਰ ਉਹ ਚੁਰੰਜਾ ਲੱਖ ਦੀ, ਮਤਲਬ ਆ ਕੇ ਗੱਲ ਉਹ ਕਹਿ ਰਹੇ ਸੀ ਵੀ ਸਾਨੂੰ ਚੁਰੰਜਾ ਲੱਖ ਦਿਓ।
ਹਾਂ, ਅੱਛਾ
ਬੰਦਾ ਜੀ ਪਾਕਿਸਤਾਨ ਦਾ।
ਹਾਂਜੀ, ਤੇ ਮਤਲਬ ਉਹਨਾਂ ਦਾ ਪਾਕਿਸਤਾਨ ਨਾਲ ਲਿੰਕ ਆ ਤੇ ਉਹਨਾਂ ਦੇ ਚਾਰ ਏਜੰਟ ਹੈਗੇ ਆ ਵੀ ਪਾਕਿਸਤਾਨ ਦੇ, ਉਹਨਾਂ ਦੇ ਨਾਮ ਹੈਗੇ ਆ ਮੇਰੇ ਕੋਲ।
ਅੱਛਾ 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 ਅੱਛਾ। ਤੇ ਇਹ ਇਹ ਜਿਹੜਾ ਟਰੈਵਲ ਏਜੰਟ ਸੀਗਾ, ਇੱਥੋਂ ਦਾ ਸੀਗਾ?
ਇਹ ਹੁਸ਼ਿਆਰਪੁਰ ਦਾ ਹੀ ਅਟਵਾਲ ਓਵਰਸੀਰ, ਧੀਰਜ ਅਟਵਾਲ ਤੇ ਆਪਣਾ ਕਮਲ ਅਟਵਾਲ ਦੋਨੋਂ ਬ੍ਰਦਰ ਨੇ।
ਹਾਂਜੀ ਸਰ।
ਅੱਛਾ,
ਧੀਰਜ ਇਹਨਾਂ 'ਚ ਮੇਨ ਆ ਸਰ,
ਧੀਰਜ।
ਧੀਰਜ ਅਟਵਾਲ।
ਅੱਛਾ, ਉਹਦੇ ਖਿਲਾਫ ਅਜੇ ਕਾਰਵਾਈ ਹੋਈ ਕਿ ਨਹੀਂ?
ਹੋਈ ਹੈ ਜੀ।
ਸਰ ਹਾਲੇ ਤੱਕ ਤਾਂ ਕੁਝ ਨਹੀਂ ਹੋਇਆ, ਪੁਲਿਸ ਵਾਲੇ ਬੁਲਾਉਂਦੇ ਆ, ਬਿਆਨ ਆਪਾਂ ਤੋਂ ਲੈ ਰਹੇ ਆ ਵੀ ਜਾਂ ਤਾਂ ਤੁਸੀਂ ਵੀ ਮਤਲਬ ਇਹਨਾਂ ਨੂੰ ਫੜਿਆ ਜਾਵੇ ਨਾ, ਜਿਹੜੇ ਆਪਣੇ ਕੀ ਕਹਿੰਦੇ ਹੁੰਦੇ ਆ ਏਜੰਟ ਆ, ਇਹਨਾਂ ਨੂੰ ਫੜਿਆ ਜਾਵੇ, ਕਿਉਂ ਕਿਉਂਕਿ ਜਿਹੜੀ ਸਾਡੀ ਕੰਡੀਸ਼ਨ ਆ ਉਹ ਬਿਲਕੁਲ ਮਤਲਬ ਟਰੋਮਾ ਟਾਈਪ ਲਾ ਲਓ ਵੀ ਤੁਸੀਂ ਹਨਾ, ਕਿਉਂਕਿ ਕੱਟ ਵਗੈਰਾ ਕਾਫੀ ਲੱਗੇ ਹੋਏ ਆ
ਹਾਂ, ਅੱਛਾ
ਆਪਾਂ ਨੂੰ ਮੈਂਟਲ
ਸਾਡੇ ਤਿੰਨਾਂ ਦੇ ਤੇ ਲਾਈਕ
ਅੱਛਾ
ਟੋਰਚਰ ਬਹੁਤ ਕੀਤਾ ਉਹਨਾਂ ਨੇ।
ਹਾਂਜੀ ਲੱਤਾਂ ਤੇ ਮੇਰੀ ਮਤਲਬ ਟੌਰਚਰ ਬਹੁਤ ਕੀਤਾ ਹੋਇਆ ਮੈਂਟਲੀ ਤੇ ਆਪਣਾ ਫਿਜ਼ੀਕਲੀ।
ਅੱਛਾ।
ਹਾਂਜੀ।
ਅੱਛਾ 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 ਅੱਛਾ। ਤੁਸੀਂ ਤੁਸੀਂ ਟਾਈਮ ਕੱਢ ਕੇ ਚੰਡੀਗੜ੍ਹ ਆ ਸਕਦੇ ਮੇਰੇ ਕੋਲ?
ਸਰ, ਹਲੇ ਤਾਂ ਹਸਪੀਟਲ ਜਾਣੀ ਕਿ ਆਪਣਾ ਟ੍ਰੀਟਮੈਂਟ ਚੱਲਦਾ ਪਿਆ ਜੀ।
ਸਰ, ਹਾਲੇ ਤਾਂ ਮੈਂ ਰਾਈਟ ਨਾਓ ਵੀ ਹਸਪੀਟਲ 'ਚ ਆਪਣੇ ਧੂਰੀ ਵਾਲੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਸਾਹਿਬ, ਤੁਸੀਂ ਦੱਸ ਦਿਓ, ਟਾਈਮ ਦੇ ਦਿਓ ਇੱਕ ਦੋ ਦਿਨ, ਤਿੰਨ ਕੁ ਦਿਨਾਂ ਤੱਕ ਅੱਜ ਟਾਈਮ ਦੇ ਦਿਓ।
ਸਰ, ਤੁਸੀਂ ਟਾਈਮ ਦੇ ਦਿਓ, ਜਦੋਂ ਵੀ ਕਹੋਗੇ ਅਸੀਂ ਆ ਜਾਂਗੇ।
ਨਹੀਂ, ਤੈਨੂੰ ਹਸਪੀਟਲ 'ਚ ਕਿੰਨੀਆਂ ਕੁ ਸੱਟਾਂ ਲਾਈਆਂ ਉਹਨਾਂ ਨੇ?
ਸਰ, ਗੁੱਸਾ ਦਾ।
ਸਰ, ਮਤਲਬ ਮੈਂ ਤੁਹਾਨੂੰ ਦੱਸਦਾ, ਸਿਰ ਦੇ ਵਿੱਚ ਸਰ ਲੋਹੇ ਦਾ ਜਿਵੇਂ ਆਪਣੀ ਪ੍ਰਾਈਵੇਟ ਸੀ ਆਪਣੀ ਸੀਖ ਹੁੰਦੀ ਆ ਨਾ, ਚਿਪ ਸੀਖ, ਉਹ ਮਾਰੀਆਂ ਹੋਈਆਂ ਨੇ ਜਾਂ ਛਾਤੀ ਦੇ ਮਸਲ ਟੁੱਟੇ ਹੋਏ ਆ, ਰੀੜ੍ਹ ਦੀਆਂ ਹੱਡੀਆਂ ਦੇ ਮਤਲਬ ਮਣਕੇ, ਢੂਹੀ ਤੇ ਮਾਰੇ ਹੋਏ ਆ, ਬਟ ਉਹ ਹੀਲ ਹੋ ਗਿਆ।
ਹਾਂ
ਜਿਹੜੇ ਲੱਤਾਂ ਵਾਲੇ ਕੱਟ ਆ, ਉਹ ਜ਼ਿਆਦਾ ਵੱਡੇ ਸੀਗੇ, ਜਿਵੇਂ ਮੇਰੀ ਹਾਫ ਲੱਤ ਸੁੰਨ ਆ। ਜਸਪਾਲ ਦੇ ਲੱਤਾਂ ਦੇ ਮਾਰੇ ਆ ਤੇ ਅੰਮ੍ਰਿਤਪਾਲ ਦੇ ਲੱਤਾਂ ਦੇ ਵੀ ਜ- ਪੰਜ ਕੱਟ ਆ ਚਾਕੂ ਦੇ।
ਹਾਂ ਹਾਂ
ਤੇ ਮੈਂਟਲੀ ਤੇ ਬਾਕੀ ਹੋਰ ਵੀ ਕਾਫੀ ਕੁਝ ਕੀਤਾ ਆ, ਮਤਲਬ ਕਈ ਵਾਰ ਫੋਨ ਤੇ ਆਪਾਂ ਕੀ ਦੱਸੀਏ ਸਰ।
ਹਾਂ।
ਹੂੰ।
ਹਾਂਜੀ ਹਾਂਜੀ।
ਓਹੋ, ਧੂਰੀ ਤੂੰ ਕਿਹੜੇ ਹਸਪਤਾਲ 'ਚ ਦਾਖਲ ਹੈ?
ਸਰ, ਮੈਂ ਦਾਖਲ ਨਹੀਂਗਾ, ਮੈਂ ਅੱਜ ਚੈੱਕਅਪ ਕਰਵਾਉਣ ਆਇਆ, ਆਪਣੇ ਸਰਕਾਰੀ ਹਸਪੀਟਲ ਦੇ ਵਿੱਚ ਬੈਠਾ ਐਮਰਜੈਂਸੀ ਦੇ ਵਿੱਚ ਹੀ।
ਅੱਛਾ, ਤੇ ਤੁਸੀਂ ਇੱਕ ਅੱਧੇ ਦਿਨ 'ਚ ਟਾਈਮ ਕੱਢ ਲਓ, ਮੈਂ ਮਿਲਣਾ ਚਾਹੁੰਦਾ ਸੀ ਤੁਹਾਨੂੰ ਤਿੰਨਾਂ ਨੂੰ,
ਸਰ, ਕੋਈ ਗੱਲ ਨਹੀਂ, ਤੁਸੀਂ ਟਾਈਮ ਦੇ ਦਿਓ ਸਰ, ਅਸੀਂ ਆ ਜਾਂਗੇ, ਜਦੋਂ ਤੁਸੀਂ ਕਹੋਗੇ ਆ ਜਾਂਗੇ ਸਰ।
ਹਾਂਜੀ ਹਾਂਜੀ ਸਰ, ਕੋਈ ਨਹੀਂ।
ਕਿਉਂਕਿ ਮੇਰਾ ਨਾ ਮੇਰਾ ਮੇਰਾ ਕੀ ਹੈ, ਤੁਸੀਂ ਛੋਟੇ ਵੀਰ ਦੇ, ਸਾਡਾ ਮੇਨ ਮਕਸਦ ਇਹ ਹੈ ਕਿ ਆਪਾਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਆ ਕਿ ਯਾਰ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਜਾਣਾ ਕਿੰਨਾ ਮਹਿੰਗਾ ਪੈਂਦਾ ਆਪਾਂ ਨੂੰ।
ਸਰ, ਬਟ ਮੈਂ ਤੁਹਾਡੀ ਅ, ਗੱਲ ਕੱਟ ਰਿਹਾ, ਸੌਰੀ, ਮਤਲਬ ਮੈਂ ਇੰਨਾ ਵੱਡਾ ਨਹੀਂ ਗਾ ਨਾ, ਬਟ ਸਰ ਆਪਾਂ ਕੋਈ ਗੈਰ ਕਾਨੂੰਨੀ ਨਹੀਂ ਸੀਗਾ, ਉਹਨੇ ਆਪਾਂ ਨੂੰ ਝੂਠਾ ਮਤਲਬ ਉਹ ਕੀਤਾ ਹਨਾ ਵੀ ਹਾਂ ਵੀ ਤੁਹਾਡਾ ਵੀਜ਼ਾ ਹੈਗਾ, ਕਿਉਂਕਿ ਜੇਕਰ ਆਪਾਂ ਡੋਂਕੀ ਦੀ ਗੱਲ ਕਰੀਏ, ਜਿਵੇਂ ਮੀਡੀਆ ਵਾਲੇ ਕਾਫੀ ਫੈਲਾ ਰਹੇ ਆ ਵੀ ਡੋਂਕੀ ਲਾ ਕੇ ਜਾ ਰਹੇ ਸੀ, ਆਸਟ੍ਰੇਲੀਆ ਦੀ ਡੋਂਕੀ ਨਹੀਂ ਲੱਗਦੀ ਸਰ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ ਡੋਂਕੀ ਨਹੀਂ ਲੱਗਦੀ।
ਹਾਂ ਹਾਂ ਹਾਂਜੀ
ਹਾਂਜੀ, ਨਿਊਜ਼ ਵਾਲੇ ਡੋਂਕੀ
ਮਤਲਬ ਤੁਸੀਂ ਆਪਣੇ ਚੈਨਲ ਤੋਂ ਅਪੀਲ ਕਰੋ ਵੀ ਆਹ ਗਲਤ ਨਿਊਜ਼ ਨਾ ਫੈਲਾਉਣ, ਕਿਉਂਕਿ ਸਾਨੂੰ ਬਹੁਤ ਜਣੇ ਇਹ ਪੁੱਛ ਰਹੇ ਨੇ ਵੀ ਤੁਸੀਂ ਡੋਂਕੀ ਲਾ ਰਹੇ ਹੋ, ਡੋਂਕੀ ਲਾ ਰਹੇ ਹੋ। ਡੋਂਕੀ ਸਾਡੇ ਫੈਮਿਲੀ ਨੇ ਸਰ ਅਲਾਉ ਹੀ ਨਹੀਂ ਕਰਨੀ ਸੀ, ਤਿੰਨਾਂ ਦੀ ਫੈਮਿਲੀ ਨੇ।
ਹਾਂ
ਜੀ ਨਾ, ਨਿਊਜ਼ੀਲੈਂਡ ਡੋਂਕੀ ਲੱਗਦੀ ਹੈ ਜੀ। ਮੀਡੀਆ ਵਾਲੇ ਡੋਂਕੀ ਦੀ ਗੱਲ ਕਰਦੇ, ਮੈਂ ਡੋਂਕੀ ਲਾ ਕੇ ਚੱਲੇ ਸੀ।
ਮੀਡੀਆ ਵਾਲੇ ਸਾਰੇ ਮਤਲਬ ਡੋਂਕੀ ਦੀ ਗੱਲ ਕਰ ਰਹੇ ਆ, then ਸਾਨੂੰ ਕਾਫੀ ਜਣੇ ਕੁਝ ਕਹਿ ਰਹੇ ਆ ਵੀ ਹਾਂ ਤੁਸੀਂ ਡੋਂਕੀ ਲਾ ਰਹੇ ਹੋ, ਇਹ ਲਾ ਰਹੇ ਹੋ। ਅਸੀਂ ਸਰ ਡੋਂਕੀ ਡੋਂਕੀ ਕੋਈ ਨਹੀਂ ਲਾਈ, ਕਿਉਂਕਿ ਆਸਟ੍ਰੇਲੀਆ ਦੀ ਡੋਂਕੀ ਨਹੀਂ ਲੱਗਦੀ। ਇਹ ਸਿਰਫ ਧੀਰਜ ਅਟਵਾਲ ਤੇ ਆਪਣਾ ਜਿਹੜਾ ਕਮਲ ਅਟਵਾਲ ਆ ਉਹਦਾ ਸੀਗਾ ਵੀ ਉਹਨੇ ਸਾਨੂੰ ਫੇਕ ਵੀਜ਼ਾ ਦਿਖਾਇਆ। ਪਹਿਲਾਂ ਤਾਂ ਚੈੱਕ ਹੋ ਰਿਹਾ ਸੀਗਾ ਉਹ, ਉਹ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਉਹ ਇੱਕ ਦੋ ਵਾਰ ਹੀ ਚੈੱਕ ਹੁੰਦਾ ਜਦੋਂ ਅਸੀਂ ਕਿਡਨੈਪ ਹੋਏ ਹਨਾ, ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਪਾਕਿਸਤਾਨੀ ਏਜੰਟਾਂ ਨਾਲ ਵੀ ਕਾਫੀ ਲਿੰਕ ਵਗੈਰਾ ਹੈਗੇ ਆ।
ਹਾਂ ਹਾਂ ਨਹੀਂ ਨਹੀਂ
ਤਾਂ ਕਰਕੇ ਵੀ ਪੰਜਾਬ ਦੇ ਵਿੱਚ ਰਹਿ ਕੇ ਸਰ ਉਹ ਆਪਣੇ ਪੰਜਾਬ ਦੇ ਮੁੰਡਿਆਂ ਨਾਲ ਇਦਾਂ ਕਰ ਰਹੇ ਆ, ਪੈਸੇ ਵੀ ਲੈ ਲਏ ਸਾਰੇ ਅਠਾਰਾਂ ਅਠਾਰਾਂ ਲੱਖ ਰੁਪਏ ਸਾਡੇ ਤੋਂ, ਤੇ ਟੌਰਚਰ ਵੀ ਇੰਨਾ ਹੋ ਗਿਆ ਵੀ ਨਾ ਤਾਂ ਸਿੱਧਾ ਖੜਾ ਹੋਇਆ ਜਾਂਦਾ ਨਾ ਬੈਠਿਆ ਜਾਂਦਾ।
ਹਾਂ
ਰਾਤ ਨੂੰ ਤਿੰਨ- ਰਾਤ ਨੂੰ ਸਾਨੂੰ ਤਿੰਨਾਂ ਨੂੰ ਨੀਂਦ ਨਹੀਂ ਆਉਂਦੀ।
ਨਹੀਂ ਨਹੀਂ ਉਹ ਤੇ ਉਹ ਤੁਹਾਡੇ ਨਾਲ ਮਾੜੀ ਗੱਲ ਹੋਈ ਹੈ, ਬਹੁਤ ਬਹੁਤ ਮਾੜੀ ਗੱਲ ਹੋਈ ਹੈ। ਔਰ ਮੈਂ ਦੇਖੋ ਜਿੰਨੀ ਮਦਦ ਕੀਤੀ, ਆਪਣੀ ਪਹਿਲੀ ਕੋਸ਼ਿਸ਼ ਇਹ ਸੀਗੀ ਕਿ ਤੁਸੀਂ ਤਿੰਨੇ ਜਾਣੇ ਮਤਲਬ ਜਿਹੜੇ ਆਪਣੇ ਘਰ ਵਾਪਸ ਹੋ ਜੇ, ਤੁਹਾਡੀ ਘਰ ਵਾਪਸੀ ਹੋ ਜੇ। ਸਾਡੇ ਲਈ ਜ਼ਿਆਦਾ ਚਿੰਤਾ ਇਹ ਹੁੰਦੀ ਹੈ ਕਿ ਬੰਦਾ ਜਿਹੜਾ ਜਿੰਦੇ ਜੀ ਵਾਪਸ ਜਿਹੜਾ ਆਪਣੇ ਘਰ ਆ ਜੇ, ਉਹਦੇ ਚ ਆਪਾਂ ਕਾਮਯਾਬ ਹੋਏ ਆ।
ਆਪਾਂ ਦੂਸਰਾ ਜਿਹੜਾ ਇਹਨਾਂ ਨੂੰ ਟਰੈਵਲ ਏਜੰਟਾਂ ਨੂੰ ਜਿਹੜਾ ਕਿੱਦਾਂ ਸਜ਼ਾ ਦਿਵਾਉਣੀ ਆ, ਇਹਨਾਂ ਖਿਲਾਫ ਕਿੱਦਾਂ ਲੜਾਈ ਲੜਨੀ ਆ, ਉਹਦੇ 'ਚ ਮੈਨੂੰ ਤੁਹਾਡਾ ਸਹਿਯੋਗ ਚਾਹੀਦਾ।
ਸਰ, ਅਸੀਂ ਤਾਂ ਕਹਿ ਰਹੇ ਹਾਂ ਵੀ ਤੁਸੀਂ ਉਹਨਾਂ ਨੂੰ ਫੜੋ ਜਲਦੀ ਤੋਂ ਜਲਦੀ, ਜੋ
ਹਾਂ,
ਗੱਲ।
ਕਿਸੇ ਹੋਰ ਦਾ ਜਵਾਕ ਨਾ ਹੋਵੇ। ਚਲੋ ਅਸੀਂ ਝੱਲ ਗਏ, ਕਿਸੇ ਹੋਰ ਦੇ ਤਾਂ ਨਾ ਹੋਵੇ ਹਨਾ, ਕਿਉਂਕਿ ਸਾਡੇ ਵਰਗੇ ਕੀ ਪਤਾ ਉਹਨੇ ਕਿੰਨੇ ਹੋਰ ਭੇਜੇ ਹੋਣਗੇ ਜਾਂ ਕੀ ਹੈ। ਉਹ ਤਾਂ ਰਾਈਟ ਨਾਓ ਫਰਾਰ ਆ ਨਾ ਸਰ ਦੋ ਮਹੀਨਿਆਂ ਤੋਂ।
ਆ ਉਹ ਉਹ ਫਰਾਰ ਹੈ। ਮੇਰੀ ਐਸਐਸਪੀ ਨਾਲ ਗੱਲ ਹੋਈ ਸੀਗੀ, ਉਹ ਹੈ ਨਹੀਂ ਉੱਥੇ, ਉਹਦਾ ਦਫ਼ਤਰ ਦੁਫ਼ਤਰ ਬੰਦ ਆ, ਪਰ ਕੋਈ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਲੱਭਿਆ ਜਾਵੇ, ਉਹਨੂੰ ਜੇਲ੍ਹ 'ਚ ਭੇਜਿਆ ਜਾਵੇ।
ਹਾਂਜੀ। ਹਾਂਜੀ ਸਰ, ਅਸੀਂ ਤਾਂ ਕਹਿ ਰਹੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਦਵਾਓ ਉਹਨੂੰ ਸਜ਼ਾ ਹਨਾ, ਕਿਉਂਕਿ
ਸਰ, ਸਾਡੀ ਸੁਣਵਾਈ ਕਰਵਾਓ, ਸਾਡੀ ਇੱਥੇ ਹੁਸ਼ਿਆਰਪੁਰ ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਸੁਣਵਾਈ ਕਰਾਵਾਂਗੇ। ਮੇਰੀ ਆਲਰੇਡੀ ਐਸਐਸਪੀ ਹੁਸ਼ਿਆਰਪੁਰ ਨਾਲ ਗੱਲ ਹੋਈ ਹੈ, ਮੈਂ ਫਿਰ ਦੁਬਾਰਾ ਕਰਦਾ। ਤੁਸੀਂ ਮੈਨੂੰ
ਹਾਂਜੀ sir, Hoshiarpur model town sir ਸਾਡਾ ਕੇਸ।
ਕਿਉਂਕਿ ਸਰ ਜ
ਆ- ਆਪਾਂ
ਕਿਉਂਕਿ ਸਰ ਜਦੋਂ ਪਹਿਲਾਂ ਧੀਰਜ ਅਟਵਾਲ ਨਾਲ ਸੀਗਾ ਨਾ ਮੈਸੇਜ ਸਾਨੂੰ ਭੇਜਿਆ, ਉਹਨੇ ਖੁਦ ਕਿਹਾ ਸੀਗਾ, ਕਹਿੰਦਾ ਸਾਡੇ ਵੀ ਮਤਲਬ ਜੋ ਮੌਜੂਦਾ ਸਰਕਾਰ ਆ ਵੀ ਉਹਦੇ ਵਿੱਚ ਕਾਫੀ ਮਤਲਬ ਬੰਦਿਆਂ ਨਾਲ ਲਿੰਕ ਹੈਗਾ, ਸਾਨੂੰ ਵੀ ਮਤਲਬ ਕੋਈ ਉੱਥੇ ਜਲਦੀ ਜਲਦੀ ਪੁਲਿਸ ਵਾਲਾ ਕੁਝ ਕਹਿ ਨਹੀਂ ਸਕਦਾ।
ਹਾਂ ਹਾਂ ਹਾਂ
ਸੋ ਮੈਨੂੰ ਨਹੀਂ ਪਤਾ ਵੀ ਕੌਣ ਉਹਦੇ ਨਾਲ ਹੈਗਾ ਵੀ ਹਨਾ।
ਹਾਂ
ਤਾਂ ਤੁਸੀਂ ਇਹ ਆਪਣੇ ਵਿਹਾਰ ਤੇ ਚੈੱਕ ਕਰੋ ਵੀ ਉਹਦੇ ਨਾਲ ਵੀ ਤੁਹਾਡੀ ਗਵਰਨਮੈਂਟ ਦਾ, ਕਿਉਂਕਿ ਗਵਰਨਮੈਂਟ ਦਾ ਹੀ ਨਾਮ ਖਰਾਬ ਹੋਣਾ ਸਰ ਵੀ ਹਨਾ, ਵੀ ਬੰਦੇ ਨਾਲ ਹੈਗੇ ਆ, ਕਿਉਂਕਿ ਉਹਨੇ ਸਾਨੂੰ ਸਿੱਧਾ ਕਿਹਾ ਸੀਗਾ।
ਨਹੀਂ, ਵੇਖੋ, ਗੱਲ ਇਹ ਨਾ, ਪੰਜਾਬ ਤੇ ਦੇਖੋ ਇਹਦਾ ਕੋਈ ਬਹੁਤਾ ਨਹੀਂ ਇਫੈਕਟ ਹੁੰਦਾ। ਜਿਹੜੇ ਦਿੱਲੀ ਏਅਰਪੋਰਟ ਵਗੈਰਾ ਤੋਂ ਚੜਾਉਂਦੇ ਆ, ਇਹ ਮੈਂ ਸਾਨੂੰ ਪਤਾ ਆ ਵੀ ਇਹਨਾਂ ਦੇ ਅੱਗੇ ਲਿੰਕ ਨੇ, ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ ਏਅਰਪੋਰਟਾਂ ਤੇ ਕੰਮ ਕਰਦੀਆਂ, ਉਹਨਾਂ ਨਾਲ ਇਹ ਲਿੰਕ ਬਣਾ ਕੇ ਇੱਥੋਂ ਬੰਦਿਆਂ ਨੂੰ ਚੜਾ ਦਿੰਦੇ ਆ। ਬੰਦੇ ਜਾ ਕੇ ਵਿਚਾਰੇ ਮੁੜ ਕੇ ਖੱਜਲ ਖਰਾਬ ਹੁੰਦੇ ਆ। ਪਰ ਉਹ ਕੋਈ ਕਿਸੇ ਦਾ ਕੋਈ ਤਅੱਲਕ ਵਾਸਤਾ ਹੈ ਕਿ ਨਹੀਂ ਹੈ, ਉਹਦੇ ਚੋਂ ਆਪਾਂ ਕੀ ਲੈਣਾ? ਆਪਾਂ ਤੇ ਇਹ ਹੈ ਕਿ ਇਹਨਾਂ ਬੰਦਿਆਂ ਨੂੰ ਮਤਲਬ ਜਿਹੜਾ ਸਜ਼ਾ ਦਵਾਉਣੀ ਆ ਬਸ।
ਹਾਂਜੀ।
ਹਾਂ, ਸੋ ਉਹ ਉਹਦੇ ਲਈ ਉਹਦੇ ਲਈ ਮੈਨੂੰ ਤੁਹਾਡੀ ਹੈਲਪ ਦੀ ਲੋੜ ਪਊਗੀ ਤੇ ਆਪਾਂ ਇੱਕ ਅੱਧੇ ਦਿਨ ਚ ਮਿਲ ਕੇ ਜਿਹੜਾ ਮਿਲ ਕੇ ਇਹਦੇ ਲਈ ਪਲਾਨ ਆਊਟ ਕਰਦੇ ਹਾਂ, ਕਿਉਂਕਿ ਆਪਾਂ ਨੇ ਪੰਜਾਬ ਨੂੰ ਇੱਕ ਸਾਂਝਾ ਸੁਨੇਹਾ ਵੀ ਦੇਣਾ ਕਿ ਆਪਾਂ ਗੈਰ ਕਾਨੂੰਨੀ ਤੌਰ ਤੇ ਨਹੀਂ ਕਿਤੇ ਜਾਣਾ, ਕਿ ਇਹੋ ਜਿਹੇ ਫੇਕ ਟਰੈਵਲ ਏਜੰਟ ਜਿਹੜੇ ਆ, ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ।
ਸਰ ਹਾਂ ਸਰ ਹਾਂਜੀ, ਕਿਉਂਕਿ ਫੇਕ ਹੀ ਸੀਗਾ, ਸਾਨੂੰ ਵੀਜ਼ਾ ਇੱਕ ਫੇਕ ਦਿੱਤਾ ਗਿਆ ਜਿਹੜਾ ਤਿੰਨ ਵਾਰ ਚੈੱਕ ਹੋ ਰਿਹਾ, ਤੇ ਮੀਡੀਆ ਦੇ ਵਿੱਚ ਇਹ ਖਬਰ ਚੱਲ ਗਈ ਕਿ ਅਸੀਂ ਡੋਂਕੀ ਵਗੈਰਾ ਲਾ ਰਹੇ ਹਾਂ, ਦੋ ਨੰਬਰ 'ਤੇ ਜਾ ਰਹੇ ਹਾਂ।
ਹੂੰ
ਤੁਸੀਂ ਆਪਣੇ ਚੈਨਲ ਤੋਂ ਇਹ ਵੀ ਕਹੋ ਵੀ ਦੋ ਨੰਬਰ 'ਚ ਕੋਈ ਨਹੀਂ ਜਾ ਰਿਹਾ, ਕਿਉਂਕਿ ਸਰ ਸਾਨੂੰ ਵੀ ਆਣਾ ਵੀ ਅਸੀਂ ਵੀ ਉਰੀ ਰਹਿ ਰਹੇ ਹਾਂ।
ਨਹੀਂ ਨਹੀਂ, ਤੁਹਾਡਾ ਤਾਂ ਵੀਜ਼ਾ ਵੀਜ਼ਾ ਫੇਕ ਸੀਗਾ, ਤੁਹਾਡਾ ਤਾਂ ਫੇਕ ਵੀਜ਼ੇ ਕਰਕੇ ਤੁਹਾਡਾ ਕੰਮ ਖਰਾਬ ਹੋਇਆ। ਕੋਈ ਗੱਲ ਨਹੀਂ, ਆਪਾਂ ਇਹ ਗੱਲ ਹੋਰ ਵੀ ਜਦੋਂ ਮਿਲਾਂਗੇ ਵੀ ਆਪਾਂ ਚੰਗੇ ਢੰਗ ਨਾਲ ਇਹ ਗੱਲ ਨੂੰ ਰੱਖਾਂਗੇ ਆਪਾਂ, ਸਮਝਦੇ ਕਿ ਨਹੀਂ ਗੱਲ?
ਜੀ।
ਸੋ ਮਤਲਬ ਆਪਾਂ ਮਤਲਬ ਇਹ ਚਾਹੁੰਦੇ ਹਾਂ ਕਿ ਜਿਹੜੀ ਇਹ ਟਰੈਵਲ ਏਜੰਟ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ, ਪੰਜਾਬ ਦੇ ਮੁੰਡਿਆਂ ਨੂੰ ਬੇਵਕੂਫ ਬਣਾ ਰਹੇ ਆ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਹੀ ਹੈ ਸਰ।
ਠੀਕ ਹੈ ਨਾ? ਤੇ ਤੁਸੀਂ ਇੱਕ ਦੋ ਦਿਨ ਦਵਾਈ ਲੈ ਲਓ, ਫਿਰ ਆਪਾਂ ਮਿਲਦੇ ਆ। ਆਪਾਂ ਮਿਲ ਕੇ ਮਤਲਬ ਜਿਹੜਾ
ਸਰ, ਰਾਈਟ ਨਾਓ ਮੈਂ ਆਪਣੇ ਸਿਟੀ, ਰਾਈਟ ਨਾਓ ਜਿਹੜਾ ਆਪਣਾ ਧੂਰੀ ਸਿਟੀ ਦੇ ਵਿੱਚ ਆਪਣਾ ਹਸਪੀਟਲ, ਉਹਦੀ ਐਮਰਜੈਂਸੀ ਦੇ ਵਿੱਚ ਹੀ ਆ ਸਰ, ਹਸਪੀਟਲ 'ਚ ਹੀ ਆ।
ਕੋਈ ਗੱਲ ਕੋਈ ਗੱਲ ਨਹੀਂ, ਜੇ ਤੁਹਾਨੂੰ ਮੈਡੀਕਲ ਦੀ ਵੀ ਕਿਤੇ ਲੋੜ ਪਏ ਤਾਂ ਮੈਨੂੰ ਦੱਸਿਓ, ਮੈਂ ਮਦਦ ਕਰੂੰਗਾ।
ਜ਼ਰੂਰ ਜੀ, ਜ਼ਰੂਰ।
ਜ਼ਰੂਰ ਸਰ।
ਹਾਂ, ਜੋ ਕੋਈ ਵੀ ਲੋੜ ਪਈ ਮੈਨੂੰ ਮੈਨੂੰ ਦੱਸਣਾ ਤੁਸੀਂ।
ਜ਼ਰੂਰ ਸਰ।
ਹਾਂ, ਮੈਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ। ਤੁਹਾਡੇ ਮਾਪੇ ਵਿਚਾਰੇ ਮੈਨੂੰ ਮਿਲ ਕੇ ਗਏ, ਬੜੇ ਸਧਾਰਨ ਮਾਪੇ, ਆਮ ਘਰਾਂ ਦੇ ਵਿਚਾਰੇ। ਮੈਨੂੰ ਬੜਾ ਉਦੋਂ ਦੁੱਖ ਲੱਗਾ ਸੀਗਾ, ਪਰ ਚਲੋ ਮੈਨੂੰ ਇਸ ਗੱਲ ਦੀ ਹੁਣ ਖੁਸ਼ੀ ਆ ਕਿ ਤੁਸੀਂ ਸਾਰੇ ਜਿੰਦੇ ਜੀ ਵਾਪਸ ਆ ਗਏ। ਇਹ ਮੈਨੂੰ ਬਹੁਤ ਖੁਸ਼ੀ ਹੈ ਇਹ ਗੱਲ ਦੀ।
Sir, we all are thankful to you.
ਹਾਂ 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 ਨਾ, ਕੋਈ ਨਹੀਂ ਬੇਟਾ, ਆਪਾਂ ਮਿਲਦੇ ਹਾਂ ਇੱਕ ਅੱਧੇ ਦਿਨ ਚ। ਮੈਂ ਤੁਹਾਨੂੰ ਕਾਲ ਕਰੂੰਗਾ। ਪਹਿਲਾਂ ਤੁਸੀਂ ਦਵਾਈ ਵਗੈਰਾ ਲੈ ਲਓ, ਆਪਾਂ ਮਿਲ ਕੇ ਫਿਰ ਕਰਦੇ ਹਾਂ ਆਪਾਂ ਪਲਾਨ ਕਰਕੇ, ਤੇ ਮੈਂ ਤੁਹਾਡੀ ਹਰ ਪੱਖੋਂ ਮਦਦ ਕਰੂੰਗਾ, ਤੁਸੀਂ ਘਬਰਾਓ ਨਾ।
ਠੀਕ ਹੈ ਮੰਨੂ ਅਹ,
ਠੀਕ ਹੈ ਸਰ, ਠੀਕ ਹੈ।